ਚੇਤਰ ਦੇ ਨਰਾਤੇ, ਜਿਨ੍ਹਾਂ ਵਿੱਚ ਮਾਂ ਦੇ ਨੌ ਰੂਪਾਂ ਦੀ ਪੂਜਾ ਹੁੰਦੀ ਹੈ ਤੇ ਕੰਜਕ ਪੂਜਨ ਕੀਤਾ ਜਾਂਦਾ ਹੈ। ਦੇਸ਼ ਭਰ ਦੇ ਵਿੱਚ ਜਿੱਥੇ ਨਵਰਾਤਰਿਆਂ ਦੀ ਧੂਮ ਹੈ ਤੇ ਉਧਰ ਦੂਜੇ ਪਾਸੇ ਇੱਕ ਸ਼ਰਮਸਾਰ ਕਰਨ ਵਾਲਾ ਇਹ ਮਾਮਲਾ ਸਾਹਮਣੇ ਆਇਆ। ਅੰਮ੍ਰਿਤਸਰ ਦੇ ਥਾਣਾ ਗੇਟ ਹਕੀਮਾ ਦੇ ਇਲਾਕੇ ਇੰਦਰਾ ਕਲੋਨੀ ਦੇ ਵਿੱਚ ਪੰਜ ਸਾਲ ਦੀ ਬੱਚੀ ਦੇ ਨਾਲ ਦੁਸ਼ਕਰਮ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਦੱਸਿਆ ਜਾ ਰਿਹਾ ਹੈ ਕਿ ਪੀੜਤ ਪਰਿਵਾਰ ਪ੍ਰਵਾਸੀ ਹੈ। ਜਿਸ ਲੜਕੇ ਦੇ ਵੱਲੋਂ ਇੱਕ ਘਿਨਾਉਣੀ ਹਰਕਤ ਕੀਤੀ ਗਈ, ਉਹ ਵੀ ਪ੍ਰਵਾਸੀ ਹੈ ਤੇ ਇਹ ਦੋਵੇਂ ਪਟਨਾ ਦੇ ਰਹਿਣ ਵਾਲੇ ਨੇ। ਪੁਲਿਸ ਅਧਿਕਾਰੀ ਜਦ ਮੌਕੇ ਤੇ ਪਹੁੰਚੇ ਨੇ ਤਾਂ ਇਸ ਮਾਮਲੇ ਦੇ ਵਿੱਚ ਉਹਨਾਂ ਜਾਂਚ ਸ਼ੁਰੂ ਕਰ ਦਿੱਤੀ ਹੈ। ਤਾਂ ਦੱਸਿਆ ਜਾ ਰਿਹਾ ਕਿ ਪੰਜ ਸਾਲ ਦੀ ਬੱਚੀ ਦੇ ਨਾਲ ਗੁਆਂਢ ਦੇ ਵਿੱਚ ਰਹਿਣ ਵਾਲੇ ਇੱਕ ਪ੍ਰਵਾਸੀ ਨੌਜਵਾਨ ਦੇ ਵੱਲੋਂ ਇੱਕ ਘਿਨਾਉਣੀ ਹਰਕਤ ਕੀਤੀ ਗਈ, ਜੋ ਕਿ ਇਨਸਾਨੀਅਤ ਨੂੰ ਸ਼ਰਮਸਾਰ ਕਰਦੀ ਹੈ। ਗੁਆਂਢ ਦੇ ਵਿੱਚ ਰਹਿੰਦੇ ਪੱਚੀ ਸਾਲਾ ਇਹ ਨੌਜਵਾਨ, ਜੋ ਕਿ ਸ਼ਾਦੀਸ਼ੁਦਾ, ਉਸ ਦੇ ਵੱਲੋਂ ਪੰਜ ਸਾਲ ਦੀ ਬੱਚੀ ਜੋ ਪੜ੍ਹਦੀ ਹੈ, ਉਸ ਦੇ ਨਾਲ ਗਲਤ ਹਰਕਤ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਜਦ ਉਹਨਾਂ ਵੇਖਿਆ ਕਿ ਬੱਚੀ ਰੋ ਰਹੀ ਹੈ ਤਾਂ ਉਸ ਵੱਲੋਂ ਇਸ ਦੀ ਜਿਹੜੀ ਪਰਿਵਾਰ ਵੱਲੋਂ ਸ਼ਿਕਾਇਤ ਪੁਲਿਸ ਨੂੰ ਕੀਤੀ ਗਈ ਤੇ ਮੁਹੱਲੇ ਦੇ ਲੋਕ ਵੀ ਇਕੱਠੇ ਹੋ ਗਏ ਨੇ। ਦੋਸ਼ੀ ਨੂੰ ਫੜ ਕੇ ਪੁਲਿਸ ਹਵਾਲੇ ਕਰ ਦਿੱਤਾ ਗਿਆ। ਤੇ ਦੱਸ ਦਈਏ ਕਿ ਉਹਨਾਂ ਦਾ ਇਹ ਕਹਿਣਾ ਹੈ ਕਿ ਛੋਟੀ ਛੋਟੀ ਉਮਰ ਦੇ ਬੱਚੇ ਇੱਥੇ ਹੀ ਇਲਾਕੇ ਦੇ ਵਿੱਚ ਖੇਡਦੇ ਨੇ ਤੇ ਅਜਿਹੇ ਲੋਕਾਂ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਉਧਰ ਪੁਲਿਸ ਦਾ ਇਹ ਕਹਿਣਾ ਹੈ ਕਿ ਬਣਦੀ ਕਾਰਵਾਈ ਕੀਤੀ ਜਾਵੇਗੀ।
ये बच्चे खेल रही थी ना छत पर, तो वो बोली कि आज आप चीज़ी देंगे। हम नीचे थी, ऊपर बच्चे खेल रही थी, तो उसको नीचे उतार के मतलब बोली कि कच्छा खोलो, तो ये नहीं खोली, तो वो नाखून मार दी। खोल खोल रही थी ना तो नाखून मार दी, तो ये रोने लगी।
हाँ।
तो हम ऊपर गई तो बोली मम्मी ये नाखून मार दी है, तब हम अपनी लड़की के लेके नीचे आ गई।
किसने नाखून मारा? कौन था लड़का? शादीशुदा था कौन?
शादीशुदा है।
हाँ, कहाँ का रहने वाला वो?
कहाँ का रहने वाला है?
वो भी पटने के साइड है।
ये कर, यहाँ आप किराए पे रहते थे?
हाँ,
कितने
वो भी ये
वो भी कौन
साल का है वो?
वो कितने साल का है?
और मुझे पता नहीं है बच्चे वाला है, कितने साल के है नहीं है।
हाँ, वो भी यहाँ पर ही रहता है किराए पर?
हाँ, उस गली में रहती है।
वो दूसरी गली में रहता है।
हाँ जी।
अब इस बारे में पुलिस में पुलिस को बोल दिया आपने?
बोल दिया हाँ।
क्या मांग करते हैं प्रशासन से?
पुलिस तो ले गई पकड़ के उनको।
अच्छा, पकड़ के रह गई है।
हाँ, पाँच साल की।
लड़की कितने साल की थी आपकी?
पढ़ती थी अभी स्कूल में?
स्कूल पढ़ती है।
हम्म।
कौन सी क्लास में पढ़ती है?
एल के जी।
ओके ओके।
तो इसके पिताजी क्या काम करते हैं?
कबाड़ी वाला।
कबाड़ी का काम करते हैं।
हाँ जी, कबाड़ी।
हाँ।
हम्म,
ठीक है।
ਇੱਥੇ ਉਹਨਾਂ ਦੀ ਛੱਤ ਦੇ ਨਾਲ ਛੱਤ ਲੱਗਦੀ ਸੀ, ਪਰ ਬੱਚਾ ਹੈਗਾ ਪੰਜ ਸਾਲ ਦਾ।
हाँ जी।
ਤੇ ਉਹਨੇ ਫ ਫੜ ਕੇ ਉਹਦੀ ਬਾਂਹ ਆਪਣੇ ਅੰਦਰ ਲੈ ਗਿਆ, ਉਹਦੇ ਨਾਲ ਕੋਈ ਗਲਤ ਕਰਮ ਕਰਨ ਦੀ ਉਹਨੇ ਹਰਕਤ ਕੀਤੀ ਆ।
हाँ जी।
ਕੁੜੀ ਦਾ ਮਤਲਬ ਬਲੀਡਿੰਗ ਆਈ ਹੈ, ਉਹਨੇ ਆਪਣੇ ਮਾਂ ਨੂੰ ਰੋ ਕੇ ਦੱਸ ਦਿੱਤਾ ਹੈ। ਪਰ ਅਸੀਂ ਚਾਹੁੰਦੇ ਹਾਂ ਵੀ ਇੱਥੇ ਛੋਟੇ ਛੋਟੇ ਬੱਚੇ ਸਾਰਿਆਂ ਦੇ ਹੀ ਹੈਗੇ ਨੇ, ਇਹੋ ਜਿਹਾ ਕਰਮ ਨਹੀਂ ਹੋਣਾ ਚਾਹੀਦਾ।
ਉਹ ਜਿਹਨੇ ਕੀਤਾ ਉਹ ਕਿੰਨਾ ਵਿਆਹਿਆ ਸੀ ਕਿ ਕੁਆਰਾ ਸੀ?
ਵਿਆਹਿਆ ਹੋਇਆ ਸੀਗਾ।
ਕਿੰਨੀ ਕੁ ਉਮਰ ਹੈਗੀ ਸੀ ਉਹਦੀ?
ਉਮਰ ਤਾਂ ਉਹਦੀ ਹੈਗੀ ਆ ਕੋਈ ਪੱਚੀ ਕੁ ਸਾਲ ਹੈਗੀ ਆ।
ਲੋਕਾਂ ਦਾ ਕਹਿਣਾ
ਅਸੀਂ ਚਾਹੁੰਦੇ ਕਿ ਉਹਨੂੰ ਸਜ਼ਾ ਮਿਲੇ, ਕਿਉਂ ਛੋਟੇ ਬੱਚਿਆਂ ਨਾਲ ਇਸ ਤਰ੍ਹਾਂ ਹੋਇਆ ਵਾ? ਬੱਚੇ ਸਾਰਿਆਂ ਦੇ ਸਾਂਝੇ ਹੁੰਦੇ ਨੇ।
ਸਮੇਂ ਨੂੰ ਕੰਜਕਾਂ ਦਾ ਦਿਨ ਚੱਲਣ ਦੇ ਆ, ਨਰਾਤੇ ਚੱਲਣ ਦੇ ਇਸ ਤਰ੍ਹਾਂ ਦੀ
ਗਲਤ, ਬਹੁਤ ਜ਼ਿਆਦਾ ਗਲਤ ਕੀਤਾ ਉਹਨੇ। ਗਰੀਬ ਬੰਦੇ ਦੀ ਬੱਚਾ ਵਾ, ਬੱਚਾ ਰੋਂਦਾ ਫਿਰਦਾ ਪਿਆ ਵਾ ਜਾ ਕੇ। ਜੇ ਉਹਦੇ ਬੱਚਿਆਂ ਨੂੰ ਕੁਛ ਹੋ ਜਾਂਦਾ ਫੇਰ? ਅੱਜ ਉਹਦੇ ਨਾਲ ਹੋਇਆ, ਕੱਲ ਨੂੰ ਕੋਈ ਹੋਰ ਵੀ ਹੈਗੇ ਲਾਗੇ।
ਬੱਚੀ ਨੂੰ ਵੇਖਿਆ ਕਿ ਇਸ ਤਰ੍ਹਾਂ ਹੋਏ ਦਾ ਕੰਮ, ਹਾਂਜੀ, ਗਲਤ ਹਰਕਤ ਹੋਈ ਦੀ ਹੈ, ਤੇ ਉਹਨੂੰ ਕਿਹਾ ਕਿ ਜਾ ਹਸਪੀਟਲ ਲੈ ਕੇ ਜਾ। ਤੇ ਇਹ ਆਸ਼ਰਮ ਵਾਲਿਆਂ ਦੇ ਕੁਆਟਰ ਆ, ਤੇ ਪਹਿਲਾਂ ਵੀ ਕਈ ਵਾਰੀ ਕੰਪਲੇਨਾਂ ਕਰਕੇ ਹਟ ਗਏ ਆ ਕਿ ਇਹਨਾਂ ਨੂੰ ਜਾਂ ਕੱਢੋ ਇਹਨਾਂ ਨੂੰ। ਘੱਟ ਤੋਂ ਘੱਟ ਸਾਲ ਹੋ ਗਏ, ਨਾ ਇਹਨਾਂ ਦਾ ਆਧਾਰ ਕਾਰਡ ਨਾ ਕੋਈ ਪ੍ਰੂਫ ਆ। ਇੱਥੋਂ ਕਾਂਡ ਕਰਦੇ ਤੇ ਲੁਧਿਆਣੇ ਕਿਤੇ ਨਾ ਕਿਤੇ ਰਹਿਣ ਲੱਗ ਪੈਂਦੇ ਨੇ।
ਪਰ ਲੋਕਾਂ ਦਾ ਕਹਿਣਾ ਇਹਨੇ ਇਸ ਨੌਜਵਾਨ ਨੇ ਬੰਦੇ ਨੇ ਪਹਿਲੇ ਵੀ ਇਸ ਤਰ੍ਹਾਂ ਦੀ ਗਲਤ ਹਰਕਤਾਂ ਕੀਤੀਆਂ।
ਹਾਂਜੀ ਹਾਂਜੀ, ਅ- ਇਹ ਛੇਵੀਂ ਸੱਤਵੀਂ ਵਾਰੀ ਹੋ ਗਿਆ ਜੇ ਕਿ ਅਸੀਂ ਦੱਸ ਹੀ ਨਹੀਂ ਸਕਦੇ ਮਹਾਰਾਜ ਸਾਰੇ।
ਹੁਣ ਤੁਹਾਡੇ ਵੱਲੋਂ ਪੁਲਿਸ ਨੂੰ ਫੜਾ ਦਿੱਤਾ ਗਿਆ ਬੰਦਾ?
ਅਸੀਂ ਤੇ ਫੜਾਤਾ ਪੁਲਿਸ ਨੂੰ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਨੂੰ?
ਕਿ ਕੜੀ ਤੋਂ ਕੜੀ ਕਾਰਵਾਈ ਹੋਵੇ। ਛੇਵੀਂ ਸੱਤਵੀਂ ਵਾਰ ਹੋ ਗਿਆ, ਹਰ ਵਾਰੀ ਆਸ਼ਰਮ ਵਾਲੇ ਜਿਨ੍ਹਾਂ ਦੇ ਕੁਆ- ਛੇਵੀਂ ਵਾਰ ਕ- ਕੰਮ ਕਰ ਚੁੱਕਿਆ। ਹਰ ਹਰ ਵਾਰੀ ਆਸ਼ਰਮ ਵਾਲੇ ਗੱਲ ਨੂੰ ਦਬਾ ਦਿੰਦੇ ਆ ਜਾਂ ਪੈਸਿਆਂ ਨਾਲ ਜਾਂ ਕਿਸ ਤਰ੍ਹਾਂ, ਇਹ ਸਾਨੂੰ ਨਹੀਂ ਪਤਾ, ਗੱਲ ਦੱਬੀ ਜਾਂਦੀ ਆ।
ਇਹ ਜਿਹੜੇ ਕੁਆਟਰ ਆਸ਼ਰਮ ਵਾਲਿਆਂ ਦੇ ਹੈਗੇ,
ਇਹ ਆਸ਼ਰਮ ਵਾਲਿਆਂ ਦੇ ਕੁਆਟਰ ਇੰਦਰਾ ਕਲੋਨੀ 'ਚ ਸਾਰੇ ਆਸ਼ਰਮ ਵਾਲਿਆਂ ਦੇ ਕੁਆਟਰ ਆ।
ਇਹ ਜਿਹੜਾ ਰਹਿੰਦਾ ਉਹ ਕਿੰਨੀ ਕਿੰਨੀ ਦੇਰ ਤੋਂ ਇਹ ਜਗ੍ਹਾ ਤੇ ਰਹਿ ਰਿਹਾ ਸੀ?
ਇੱਥੇ ਹੋ ਹੀ ਗਿਆ ਉਹਨੂੰ ਸਾਲ ਕੁ, ਸਾਲ ਡੇਢ ਸਾਲ ਹੋ ਗਿਆ ਇਹ ਰਹਿੰਦਾ।
ਅਸੀਂ ਮੈਂ ਤੇ ਅੰਦਰ ਖਾਣਾ ਬਣਾਉਣ ਲੱਗੀ ਤੇ ਨਾ ਉਹ ਰੋਂਦੇ ਦੀ ਆਵਾਜ਼ ਆਈ ਬੱਚੇ ਦੀ, ਮੰਮੀ ਦੀ ਤੇ ਬੱਚੇ ਦੀ, ਤੇ ਇਕੱਠੇ ਹੋਏ ਤੇ ਮੈਂ ਕਿਹਾ, क्या हुआ? कहते सरिया घुस गया। पहले ऐसे बोले, फिर आगे जाके बेटी के बेटी कहती कि मेरे साथ ऐसे हो करने लगा था।
ਸਮਝਦੇ ਨੇ ਪੰਜ ਸਾਲ ਦੀ ਬੱਚੀ ਇਸ ਤਰ੍ਹਾਂ ਦੀ ਮੰਦਭਾਗੀ ਘਟਨਾ ਹੋਣੀ ਬੜੀ ਨਿੰਦਰਯੋਗ ਹੈ।
ਹਾਂਜੀ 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 ਇਸ ਤਰ੍ਹਾਂ ਦੀ ਗੱਲ ਹੋਣੀ ਨਹੀਂ ਚਾਹੀਦੀ। ਸਭ ਦੇ ਬੱਚੇ ਇੱਥੇ ਖੇਡਦੇ, ਗਲੀ ਦੇ ਸਿਰ ਤੇ ਛੱਡ ਕੇ ਜਾਂਦੇ ਆ, ਕੰਮਾਂ ਕਾਰਾਂ ਜਾਂਦੇ ਹਾਂ।
ਹੋਰ ਚਾਰ ਪੰਜ ਦਿਨਾਂ ਬਾਅਦ ਕੰਜਕਾਂ ਹੈਗੀਆਂ, ਲੋਕੀ ਪੂਜਦੇ ਨੇ, ਤੇ ਇਸ ਤਰ੍ਹਾਂ ਦਾ ਜਿਹੜੀ ਹਰਕਤ
ਹਾਂਜੀ, ਇਹ ਤੇ ਨਹੀਂ ਹੋਣਾ ਚਾਹੀਦਾ ਇਹ ਕੰਮ, ਇਹੋ ਜਿਹੇ ਬੰਦੇ ਨੂੰ ਸਜ਼ਾ ਹੋਣੀ ਚਾਹੀਦੀ।
ਹੁਣ ਤੁਹਾਡੇ ਵੱਲੋਂ ਪੁਲਿਸ ਨੂੰ ਫੜਾ ਦਿੱਤਾ ਗਿਆ ਉਹਨੂੰ?
ਹਾਂਜੀ ਹਾਂਜੀ, ਫੜਾ ਦਿੱਤਾ।
ਕਿੱਦਾਂ ਦੀ ਸਜ਼ਾ ਦੀ ਮੰਗ ਕਰਦੇ ਜੇ?
ਕੀ ਮੰਗ
ਮੰਗ ਹੈ ਕਿ ਇਹਨੂੰ ਸਜ਼ਾ ਦਿੱਤੀ ਜਾਏ।
ਇੱਕ ਜਿਹੜੀ ਲੜਕੀ ਦੀ ਕੰਪਲੇਂਟ ਆਈ ਹੈ, ਕੀ ਕੰਪਲੇਂਟ ਹੈਗੀ ਹੈ?
ਕੀ ਮੈਟਰ ਹੈਗਾ ਸਰ?
ਇਹ ਨਾ ਚੰਦਰ ਕੁਮਾਰ ਜੀ ਆ, ਆਪਣੇ ਇੱਥੇ ਅਮ, ਕਿਰਾਏ ਤੇ ਰਹਿੰਦੇ ਨੇ ਅਹ, ਕੁਸ਼ਟ ਆਸ਼ਰਮ ਦੇ ਸਾਹਮਣੇ ਇੰਦਰਾ ਕਲੋਨੀ।
ਠੀਕ ਹੈ।
ਕੋਈ ਛੋਟੀ ਬੱਚੀ ਕਹਿੰਦੇ ਮਿਸਪਲੇਸ ਹੋਈ ਸਵੇਰੇ, ਤੇ ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਕਰ ਰਹੇ ਹਾਂ ਜੋ ਵੀ ਅਗਾਂਹ ਦੀ ਕਾਰਵਾਈ ਹੋਏਗੀ ਉਹ
ਠੀਕ ਹੈ। ਸਰ, ਜਿਹੜੀ ਦੋਸ਼ੀ ਦੀ ਗੱਲ ਕੀਤੀ, ਦੋਸ਼ੀ ਗ੍ਰਿਫਤਾਰ ਕਰ ਲਿਆ?
ਨਹੀਂ ਨਹੀਂ, ਅਜੇ ਕੋਈ ਗੱਲ ਨਹੀਂ,
ਸਰ, ਉਹਨਾਂ ਵੱਲੋਂ ਕੋਈ ਲੜਕੀ ਨਾਲ, ਪੰਜ ਸਾਲ ਦੀ ਬੱਚੀ ਨਾਲ ਗਲਤ ਹਰਕਤ।
ਕੋਈ ਇਹੋ ਜਿਹੀ ਗੱਲ ਨਹੀਂ ਅਜੇ, ਜਦੋਂ ਵੈਰੀਫਾਈ ਕਰਾਂਗੇ ਫਿਰ ਆਪਾਂ ਤੁਹਾਨੂੰ ਦੱਸ।
ਠੀਕ ਹੈ।
ਸਰ, ਉਹ ਉਹ ਦੀ ਬੜੀ ਹਲ- ਗਲਤ ਹਰਕਤਾਂ ਕੀਤੀਆਂ ਨੇ।
ਵੈਰੀਫਾਈ ਕਰਕੇ ਹੀ ਆ ਭਾਜੀ ਫਿਰ ਜੋ ਵੀ ਹੈਗਾ।